ਬੀਤੇ 2 ਦਿਨ ਪਹਿਲਾਂ ਸਮਰਾਲਾ ਦੇ ਨੇੜਲੇ ਪਿੰਡ ਲਲਕਲਾਂ ਦੇ ਇੱਕ ਪਰਿਵਾਰ ਵੱਲੋਂ ਸਮਰਾਲਾ ਪੁਲਿਸ ਕੋਲ ਇੱਕ ਸ਼ਿਕਾਇਤ ਦਿੱਤੀ ਗਈ ਸੀ ਕਿ ਉਹਨਾਂ ਦੀ ਬਜ਼ੁਰਗ ਮਾਤਾ ਸੁਰਿੰਦਰ ਕੌਰ ਉਮਰ 68 ਸਾਲ ਲਾਪਤਾ ਹੈ। ਸੁਰਿੰਦਰ ਕੌਰ ਪਿੰਡ ਵਿੱਚ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੈ, ਜੋ ਕਿ ਪਿਛਲੇ 17 ਮਈ ਤਰੀਕ ਦੁਪਹਿਰ 3:30 ਵਜੇ ਤੋਂ ਲਾਪਤਾ ਹੈ, ਜਿਸ ਦੀ ਭਾਲ ਸਾਰੇ ਪਿੰਡ ਵੱਲੋਂ ਕੀਤੀ ਜਾ ਰਹੀ ਹੈ। ਪਿੰਡ ਦੇ ਸਰਪੰਚ ਵੱਲੋਂ ਜਦੋਂ ਪਿੰਡ ਵਿੱਚ ਲੱਗੇ ਹੋਏ ਕੈਮਰਿਆਂ ਦੀ ਜਾਂਚ ਕੀਤੀ ਗਈ ਤਾਂ ਬਜ਼ੁਰਗ ਔਰਤ ਪਿੰਡ ਦੇ ਇੱਕ ਘਰ ਵਿੱਚ ਕੰਮ ਕਰਨ ਜਾਂਦੀ ਤਾਂ ਦਿਖਾਈ ਦਿੱਤੀ ਹੈ, ਪਰ ਉਸ ਤੋਂ ਬਾਅਦ ਉਹ ਘਰ ਵਿੱਚੋਂ ਬਾਹਰ ਨਹੀਂ ਆਉਂਦੀ, ਜਿਸ ਦੀ ਸੂਚਨਾ ਪੁਲਿਸ ਨੂੰ ਤੁਰੰਤ ਦਿੱਤੀ ਗਈ ਅਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਪਿੰਡ ਦੇ ਹੀ ਇੱਕ ਘਰ ਦੀ ਤਲਾਸ਼ੀ ਲਿੱਤੀ, ਜਿਸ ਦੀ ਰਸੋਈ ਵਿੱਚੋਂ ਸੁਰਿੰਦਰ ਕੌਰ ਦੀ ਲਾਸ਼ ਬਰਾਮਦ ਹੋ ਗਈ। ਪੁਲਿਸ ਵੱਲੋਂ ਘਰ ਦੇ ਮਾਲਕ ਜਿੰਦਰ ਸਿੰਘ ਮੌਂਟੀ ਦੇ ਭਤੀਜੇ ਤੇ ਪਰਚਾ ਦਰਜ ਕਰ ਦਿੱਤਾ ਅਤੇ ਲਾਸ਼ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਲਈ ਭੇਜ ਦਿੱਤਾ। ਸਮਰਾਲਾ ਤੋਂ ਰਕੇਸ਼ ਕੁਮਾਰ ਦੀ ਰਿਪੋਰਟ।
ਮੇਰਾ ਨਾਮ ਕਰਤਾਰ ਸਿੰਘ ਹੈ ਜੀ।
ਉਹ ਜਿਨ੍ਹਾਂ ਦੀ ਡੈਥ ਹੋਈ ਹੈ?
ਉਹ ਮੇਰੇ ਘਰੇ ਪਤਨੀ ਸੀ ਮੇਰੀ।
ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ?
ਉਹ 60-62 ਸਾਲ ਦੀ।
ਕਿੰਨੇ ਬੱਚੇ ਹੈਗੇ?
ਮੇਰੇ ਤਿੰਨ ਬੱਚੇ ਆ, ਇੱਕ ਕਾਕਾ, ਦੋ ਗੁੱਡੀਆਂ ਜੀ।
ਹੋਇਆ ਕੀ ਹੈ ਜੀ?
ਹੋਇਆ ਕਿ ਕੰਮ ਆ, ਜਿਵੇਂ ਜਾਂਦੀ ਅੱਗੇ ਕੰਮ ਕਰਨ ਜਾਂਦੀ ਆ ਉਹਨਾਂ ਦੇ।
ਕਿੰਨੇ ਟਾਈਮ ਤੋਂ ਕੰਮ ਕਰਦੇ ਸੀ ਉਹਨਾਂ ਦੇ ਘਰੇ?
ਆਪਣੇ ਵੀ ਤੇ 16-17 ਸਾਲ ਤੋਂ ਕਿਤੇ ਕਿਸੇ ਦੇ ਕਦੇ ਕਿਸੇ ਦੇ, ਜਾਨੀ ਉਹਨਾਂ ਦੇ ਹੁਣ ਲਗਾਤਾਰ 3-4 ਦਿਨ ਹੋ ਗਏ ਸੀ ਕੰਮ ਕਰ।
ਇਹੋ ਜਿਹਾ ਕੀ ਕਾਰਨ ਹੋਇਆ ਜਿਹੜੇ ਉਹਨਾਂ ਨੂੰ?
ਕਾਰਨ ਉਹਨਾਂ ਦਾ ਆਪਸ ਵਿੱਚ ਹੀ ਭਾਈਆਂ ਭਾਈਆਂ ਦਾ ਰੌਲਾ ਸੀ ਜੀ।
ਕਿਸ ਤਰ੍ਹਾਂ ਰੌਲਾ ਸੀ, ਕੀ ਚੱਕਰ?
ਰੌਲਾ ਕੋਈ ਹੋਊਗਾ ਲੈਣ ਦੇਣ ਇਹਨਾਂ ਦਾ ਪੈਸੇ।
ਫਿਰ ਇਹਨਾਂ ਨੂੰ ਕਿਉਂ ਮਾਰਿਆ ਗਿਆ ਉਹਨਾਂ ਨੂੰ?
ਬਸ ਇਹ ਜਿਵੇਂ ਕਹਿ ਵੀ ਉਹ ਉਲਝੇ ਹੋਏ ਸੀ ਆਪਸੇ, ਇਹ ਕਿਤੇ ਮੌਕੇ ਨਾਲ ਚਲੇ ਗਏ ਮੇਰੇ ਘਰ ਦੇ। ਇਹਨਾਂ ਕਿਹਾ ਪਹਿਲਾਂ ਆਹ ਮੁੱਦਾ ਚੱਕੀਏ ਵੀ ਉਹ ਤਾਂ ਘਰੇ ਹੀ ਬੁੜੀ ਰਹਿਣੀ ਆ, ਮਾਰਨੀ ਤਾਂ ਬੁੜੀ ਸੀ ਉਹਨਾਂ ਨੇ।
ਤਾਂ ਤੁਹਾਡੀ ਘਰ ਵਾਲੀ ਮਾਰ ਫਿਰ ਤੁਸੀਂ ਗਏ ਸੀ?
ਇਹ ਮਾਰਤੀ ਮੇਰੇ ਘਰ ਵਾਲੀ। ਹਾਂਜੀ।
ਕਹਿੰਦੇ ਤੁਹਾਨੂੰ ਚਾਹ ਵੀ ਪਿਲਾਈ ਹੈ?
ਆ ਚਾਹ ਵੀ ਪਿਲਾਈ ਆ ਮੈਨੂੰ। ਮੈਂ ਪੁੱਛਿਆ, ਮੈਂ ਕਿਹਾ ਮੇਰੇ ਘਰ ਦੇ, ਕਹਿੰਦੇ ਉਹ ਹੁਣੇ ਗਏ ਆ। ਮੈਂ ਜਦੇ ਆਪਦਾ ਫੋਨ ਕੱਢਿਆ, ਲਾਇਆ, ਜਦੇ ਨੰਬਰ ਉਹਨਾਂ ਦਾ ਬੰਦ ਆ ਉਹਨਾਂ ਦਾ।
ਤੇ ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਉਹਨਾਂ ਦੇ ਘਰੇ ਹੀ ਨੇ ਉਹ?
ਘਰੇ ਹੀ ਸ਼ੱਕ ਮੈਨੂੰ ਆਪਦੇ ਪਰਿਵਾਰ ਤੇ ਪੂਰੀ ਆਪਣੇ ਹੈਗੀ ਸੀ।
ਅੱਛਾ ਜੀ।
ਹਾਂ, ਕਿ ਮੇਰਾ ਟੱਬਰ ਮੈਨੂੰ ਮਿੰਟ ਮਿੰਟ ਦੱਸ ਕੇ ਜਾਂਦਾ ਵੀ ਮੈਂ ਉੱਥੇ ਤੱਕ ਚੱਲੀ ਆ, ਇੰਨਾ ਟਾਈਮ ਲੱਗੂਗਾ।
ਤੇ ਫਿਰ ਡੈੱਡ ਬੋਡੀ ਦਾ ਕਦੋਂ ਪਤਾ ਲੱਗਿਆ ਤੁਹਾਨੂੰ?
ਇਹਦਾ ਤਾਂ ਸਾਨੂੰ ਰਾਤ ਪਤਾ ਲੱਗੇਗਾ।
ਤੇ ਕੀ ਮੰਗ ਕਰਦੇ ਹੋ ਤੁਸੀਂ?
7 ਵਜੇ। ਮੰਗ ਮੈਂ ਤਾਂ ਇਹੀ ਆ ਵੀ ਮੈਂ ਤਾਂ ਇੱਕ ਰੋਲਿਆ ਹੋਇਆ ਹੈਗਾ ਸੀ, ਅਜੇ ਕਿਰਾਏ ਦੇ ਮਕਾਨ ਤੇ ਬੈਠਾ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਕਿਸ ਤਰ੍ਹਾਂ ਇਨਸਾਫ ਚਾਹੁੰਦੇ ਹੋ?
ਇਨਸਾਫ ਮੈਂ ਬਸ ਵੀ ਮੈਂ ਪਰਿਵਾਰ ਵਿਚਾਰ, ਹਾਂ, ਉਹ ਜਿਹੜਾ ਅਸਲੀ ਆ ਬੰਦਾ ਜਿਹਦੇ ਘਰ ਹੋਇਆ ਉਹਨੂੰ ਚੱਕੇ।
ਕੁਲਦੀਪ ਕੌਰ।
ਜਿਹਨਾਂ ਦੀ ਡੈਥ ਹੋਈ ਹੈ ਜਾਂ ਮਰਡਰ ਹੋਇਆ, ਕੌਣ ਸੀ ਉਹ?
ਉਹ ਮੇਰੀ ਮੰਮੀ ਸੀਗੇ, ਮਦਰ।
ਕੀ ਹੋਇਆ, ਕਿ ਪਤਾ ਲੱਗਿਆ?
ਉਹ ਘਰ ਤੋਂ ਕੰਮ ਕਰਨ ਗਏ ਸੀਗੇ, ਕਿਸੇ ਦੇ ਘਰੇ ਗਏ ਸੀਗੇ। ਘਰ ਤੋਂ 3:30 ਵਜੇ ਗਏ ਆ, ਮੁੜ ਕੇ ਫਿਰ ਘਰੇ ਵਾਪਸ ਆਏ ਨਹੀਂ ਹੈਗੇ।
ਕਿੱਦਾਂ ਦੀ ਗੱਲ ਹੈ ਜੀ ਇਹ?
ਇਹ 17 ਤਰੀਕ ਦੀ ਗੱਲ ਹੈ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹਨਾਂ ਦਾ ਮਰਡਰ ਹੋ ਗਿਆ?
ਸਾਨੂੰ ਤਾਂ ਜੀ ਹਾਲੇ ਕੋਈ ਸ਼ਾਮ ਨੂੰ ਪਤਾ ਲੱਗਿਆ ਸੀਗਾ ਵੀ ਉਹ ਜਦੋਂ ਘਰੇ ਨਹੀਂ ਆਏ ਹੈਗੇ, ਫਿਰ ਅਸੀਂ ਨੇ ਪੁਲਿਸ ਕੰਪਲੇਂਟ ਕੀਤੀ, ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਨਾ ਸਾਡੇ ਸਰਪੰਚ ਨੇ ਸਾਡੀ ਸੁਣੀ। ਉਹ ਆਏ ਪੁਲਿਸ ਵਾਲੇ, ਉਹਨਾਂ ਨੇ ਛਾਣਬੀਣ ਮਾੜੀ ਮੋਟੀ ਕੀਤੀ ਤਾਂ ਚਲੇ ਗਏ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹਨਾਂ ਦੀ ਡੈਥ ਉੱਥੇ ਡੈਥ ਹੋਈ ਹੈ, ਮਰਡਰ ਹੋਇਆ?
ਜਦੋਂ ਹੁਣ 2 ਦਿਨ ਘਰੇ ਮੰਮੀ ਆਏ ਨਹੀਂ ਹੈਗੇ, ਫਿਰ ਕੱਲ੍ਹ ਫੇਰ ਆਏ ਪੁਲਿਸ ਵਾਲੇ ਰਾਤ ਨੂੰ, ਫਿਰ ਰਾਤੀ ਉਹਨਾਂ ਛਾਣਬੀਣ ਕਰੀ ਤੇ ਤਾਂ ਉਹਨਾਂ ਦੀ ਡੈੱਡ ਬੋਡੀ ਮਿਲੀ ਉਹਨਾਂ ਨੂੰ।
ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ।
ਕਿਸ ਤਰ੍ਹਾਂ ਇਨਸਾਫ ਹੋਣਾ?
ਸਾਡੀ ਕੋਈ ਜਿਵੇਂ ਅਸੀਂ ਗਰੀਬ ਬੰਦੇ ਹਾਂ, ਨਾ ਤਾਂ ਅਸੀਂ ਕੇਸ ਲੜ ਸਕਦੇ ਹਾਂ ਉਹਨਾਂ ਨਾਲ, ਠੀਕ ਹੈ ਜੀ। ਜਿਵੇਂ ਵੀ ਹੁੰਦਾ ਸਾਨੂੰ ਸਾਡੀ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਅਸਲੀ ਮੁਜਰਮ ਆ ਉਹ ਬਾਹਰ ਫਿਰਦਾ, ਉਹਨੂੰ ਵੀ ਜੇਲ੍ਹ 'ਚ ਪਾਇਆ ਜਾਵੇ।